ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਅੱਜ ਤੋਂ 1600 ਸਾਲ ਪਹਿਲਾਂ ਹੀ ਯਿਸੂ ਮਸੀਹ ਨੇ ਜਿਹੜੀ ਹੈ ਭਵਿੱਖਬਾਣੀ ਕਰ ਦਿੱਤੀ ਸੀ। ਇਸ ਬਾਰੇ ਸਾਨੂੰ ਵਿਚਾਰਨਾ ਬੜਾ ਜ਼ਰੂਰੀ ਹੈ। ਥੋੜ੍ਹਾ ਜਿਹਾ ਇਹ ਵਿਸ਼ੇ ਨੂੰ ਆਪਾਂ ਟੱਚ ਕਰਾਂਗੇ, ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Guru Gobind Singh Ji channel ਨਾਲ ਜੁੜੀ ਹੋਈ ਸਾਰੀ ਸੰਗਤ ਦਾ ਬਹੁਤ-ਬਹੁਤ ਸਵਾਗਤ ਤੇ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਹੈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਪਿਆਰਿਓ, ਇੱਕ ਗੁਰਬਾਣੀ ਦੇ ਵਿੱਚੋਂ ਆਪਾਂ ਪੰਕਤੀ ਪੜ੍ਹਦੇ ਹਾਂ ਜਿਹਦਾ ਸਿਰਲੇਖ ਬੜਾ ਹੀ ਪਿਆਰਾ ਹੈ। ਮੇਰੇ ਪਾਤਸ਼ਾਹ ਕਹਿੰਦੇ ਨੇ, ਸਤਿਗੁਰੂ ਨੇ ਇੱਕੋ ਹੀ ਗੱਲ ਕੀਤੀ, ਬਿਨ ਸਤਿਗੁਰ ਕਿਨੈ ਨਾ ਪਾਇਓ, ਕਰ ਵੇਖੋ ਮਨ ਵਿਚਾਰ। ਆਪਣੇ ਮਨ ਵਿੱਚ ਕਦੇ ਵਿਚਾਰ ਕਰਕੇ ਵੇਖ ਲਓ, ਸਤਿਗੁਰੂ ਦੀ ਸ਼ਰਨ ਤੋਂ ਬਿਨਾਂ ਕਿਸੇ ਨੇ ਵੀ ਪਰਮਾਤਮਾ ਨੂੰ ਨਹੀਂ ਲੱਭਿਆ, ਕਿਸੇ ਨੇ ਪਰਮਾਤਮਾ ਨੂੰ ਜਿਹੜਾ ਹੈ ਉਹ ਨਹੀਂ ਪਾਇਆ, ਕਿਸੇ ਨੇ ਪਰਮਾਤਮਾ ਦੇ ਮਾਰਗ ਨੂੰ ਜਿਹੜਾ ਹੈ ਉਹ ਨਹੀਂ ਪ੍ਰਾਪਤ ਕੀਤਾ। ਕਿਉਂ ਨਹੀਂ ਪ੍ਰਾਪਤ ਕੀਤਾ ਜੀ? ਕਿਉਂ ਇਸ ਕਰਕੇ ਪ੍ਰਾਪਤ ਨਹੀਂ ਕੀਤਾ ਪਿਆਰਿਓ, ਕਿਉਂਕਿ ਉਹ ਜਿਹੜਾ ਮਾਰਗ ਸੀ ਪਿਆਰਿਓ ਉਹ ਹਰ ਇੱਕ ਨੂੰ ਨਹੀਂ ਮਿਲਿਆ, ਤੇ ਮਿਲਿਆ ਉਹਨਾਂ ਨੂੰ ਜਿਨ੍ਹਾਂ ਨੇ ਖੋਜਿਆ, ਜਿਨ੍ਹਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਆਪਣੇ ਨੇੜੇ ਸਮਝਿਆ, ਗੁਰੂ ਨੂੰ ਆਪਣੇ ਨੇੜੇ ਸਮਝਿਆ, ਸਤਿਗੁਰ ਸੱਚੇ ਪਾਤਸ਼ਾਹ ਨੂੰ ਆਪਣੇ ਕੋਲੇ ਸਮਝਿਆ ਤੇ ਉਹਦਾ ਸਿਮਰਨ ਕੀਤਾ, ਭਜਨ ਬੰਦਗੀ ਕੀਤੀ। ਪਾਤਸ਼ਾਹ ਕਹਿੰਦੇ ਉਹਨੇ ਸਾਰੇ ਜਿਹੜੇ ਕਾਰਜ ਸੀ ਉਹਦੇ ਹੱਲ ਹੋ ਗਏ। ਇੱਕੋ ਗੱਲ ਹੋਰ ਕਹਿ ਦਿੱਤੀ, ਮਨ ਮੇਰੇ ਸਤਿਗੁਰ ਕੈ ਭਾਣੈ ਚੱਲ, ਉਹਦੀ ਰਜ਼ਾ ਵਿੱਚ ਚੱਲ, ਸਤਿਗੁਰੂ ਦੀ ਰਜ਼ਾ ਵਿੱਚ ਚੱਲ। ਉਹਦੀ ਰਜ਼ਾ ਵਿੱਚ ਕਿਵੇਂ? ਸਾਧ ਸੰਗਤ ਕਈ ਕਹਿੰਦੇ ਉਹਦੀ ਰਜ਼ਾ ਵਿੱਚ ਚੱਲਣਾ ਬਹੁਤ ਵੱਡਾ ਬੰਧਨ ਹੈ, ਪਰ ਸਤਿਗੁਰੂ ਦੀ ਰਜ਼ਾ ਵਿੱਚ ਚੱਲਣਾ ਬੰਧਨ ਨਹੀਂ ਪਿਆਰਿਓ। ਹੁਣ ਜਿਹਨੂੰ ਆਪਾਂ ਬੇਹੱਦ ਪਿਆਰ ਕਰਦੇ ਹਾਂ, ਉਹਦੀ ਹਰ ਇੱਕ ਗੱਲ ਤੇ ਪਹਿਰਾ ਦੇ ਕੇ ਅੱਗੇ ਨੂੰ ਵਧਣ ਦੀ ਕੋਸ਼ਿਸ਼ ਕਰਦੇ ਹਾਂ, ਯਤਨ ਕਰਦੇ ਹਾਂ ਉਹਦੀ ਹਰ ਇੱਕ ਗੱਲ ਤੇ ਪੂਰੇ ਉਤਰਨ ਦਾ। ਇਸ ਦਾ ਮਤਲਬ ਜੇ ਅਕਾਲ ਪੁਰਖ ਨਾਲ ਸਾਡਾ ਪਿਆਰ ਹੈ, ਵਿਸ਼ਵਾਸ ਹੈ, ਉਹਦੇ ਭਾਣੇ ਵਿੱਚ ਚੱਲਣਾ ਕੋਈ ਜਿਹੜੀ ਹੈ ਕੋਈ ਬੰਦਸ਼ ਨਹੀਂ, ਤੇ ਉਹਦੇ ਭਾਣੇ ਵਿੱਚ ਚੱਲਣਾ ਸਾਡੇ ਲਈ ਇੱਕ ਮਾਣ ਵਾਲੀ ਗੱਲ ਹੋਏਗੀ। ਇਸ ਦਾ ਮਤਲਬ ਕਿ ਅਕਾਲ ਪੁਰਖ ਤੋਂ ਸਿਰਫ ਕੱਲੀਆਂ ਦਾਤਾਂ ਚਾਹੀਦੀਆਂ ਨੇ, ਉਹਦੇ ਨਾਲ ਮਨੋਂ ਤੇ ਦਿਲੋਂ ਤੇ ਰੂਹੀ ਕੋਈ ਪਿਆਰ ਹੈ ਨਹੀਂ। ਤੇ ਸਾਧ ਸੰਗਤ ਜਿਹਨੂੰ ਪਿਆਰ ਹੋਵੇ, ਬਾਬਾ ਅਤਰ ਸਿੰਘ ਜੀ ਮਹਾਂਪੁਰਖ ਸ਼੍ਰੀ ਮਸਤੂਆਣਾ ਸਾਹਿਬ ਵਾਲੇ ਤੇ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਕਿੰਨੇ ਮਹਾਂਪੁਰਖ, ਕਿੰਨੀਆਂ ਉਹ ਬੰਦਗੀ ਵਾਲੀਆਂ ਰੂਹਾਂ ਹੋਈਆਂ ਨੇ ਸਾਧ ਸੰਗਤ, ਜਿਨ੍ਹਾਂ ਨੇ ਅਕਾਲ ਪੁਰਖ ਦਾ ਲੜ ਨਹੀਂ ਛੱਡਿਆ ਤੇ ਅਕਾਲ ਪੁਰਖ ਦੇ ਭਾਣੇ ਵਿੱਚ ਚੱਲੇ ਤੇ ਉਹਨਾਂ ਨੇ ਆਪ ਨਾਮ ਜਪਿਆ ਤੇ ਸੰਗਤ ਨੂੰ ਜਪਾਇਆ ਤੇ ਨਿਤਨੇਮ ਦੇ ਨਾਲ ਜੋੜਿਆ, ਸਿੱਧਾ ਅਕਾਲ ਪੁਰਖ ਦੇ ਨਾਲ ਜੋੜਿਆ, ਆਪਣੇ ਨਾਮ ਨਾਲ ਵੀ ਨਹੀਂ ਜੋੜਿਆ। ਇੱਕ ਬੇਨਤੀ ਹੋਰ ਸਮਝਿਓ ਸਾਧ ਸੰਗਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਗੱਲ ਕਹਿ ਦਿੱਤੀ ਕਿ ਸਿੱਖਾ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਤੇ ਸਾਧ ਸੰਗਤ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਹੁਣ ਸਭ ਤੋਂ ਵੱਡੀ ਗੱਲ ਕਹਿ ਦਿੱਤੀ। ਹੁਣ ਸਿੱਖਾਂ ਨੇ ਸਵਾਲ ਕੀਤਾ ਕਿ ਸਤਿਗੁਰੂ ਜਦੋਂ ਤੁਹਾਡਾ ਦਿਦਾਰਾ ਕਰਨਾ ਹੋਵੇ ਤੇ ਕੀ ਕਰੀਏ? ਕਹਿੰਦੇ ਭਾਈ ਆਪਣੇ ਵਰਗੇ ਇੱਕ ਤਿਆਰ ਬਰ ਤਿਆਰ ਗੁਰਸਿੱਖ ਨੂੰ ਵੇਖ ਲਓ। ਕਹਿੰਦੇ ਜੀ ਹੁਣ ਜੇ ਕੋਈ ਗੁਰਸਿੱਖ ਨਾ ਮਿਲੇ, ਸਤਿਗੁਰੂ ਕਹਿੰਦੇ ਆਪਣੇ ਆਪ ਨੂੰ ਹੂਬਹੂ ਤਿਆਰ ਕਰਕੇ ਤੂੰ ਸ਼ੀਸ਼ੇ ਵਿੱਚ ਵੇਖ ਲਈਂ। ਕਹਿੰਦੇ ਤੇਰੇ ਚਿਹਰੇ ਦੇ ਵਿੱਚੋਂ ਵੀ ਮੇਰਾ ਚਿਹਰਾ ਨਜ਼ਰ ਆਏਗਾ, ਉਹ ਸਾਹਿਬ ਮੈਂ ਉਸਕਾ ਚਿਹਰਾ। ਕਹਿੰਦੇ ਇਹ ਚੀਜ਼ ਨੂੰ ਸਮਝੀਂ। ਪਰ ਪਿਆਰਿਓ, ਅਸੀਂ ਇਸ ਚੀਜ਼ ਨੂੰ ਜਰਾ ਸਮਝ ਹੀ ਨਹੀਂ ਰਹੇ। ਸਾਡੇ ਲਈ ਹਰ ਚੀਜ਼ ਇੱਕ ਮਤਲਬ ਹੈ, ਸਾਡੇ ਲਈ ਹਰ ਚੀਜ਼ ਦੇ ਵਿੱਚ ਇੱਕ ਮਤਲਬ ਹੈ, ਪਰ ਅਸੀਂ ਇਸ ਚੀਜ਼ ਨੂੰ ਕਦੇ ਸਮਝਿਆ ਨਹੀਂ ਵੀ ਸਤਿਗੁਰੂ ਸਾਡੇ ਲਈ ਕੀ ਹੈ, ਗੁਰੂ ਕੀ ਹੈ। ਪਰ ਅਸੀਂ ਗੁਰੂ ਦੀ ਗੱਲ ਨੂੰ ਮੰਨਣ ਦੇ ਵਿੱਚ ਕਦੇ ਇੰਟਰਸਟ ਦਿੱਤਾ ਹੀ ਕੋਈ ਨਹੀਂ। ਸਾਧ ਸੰਗਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਉਣਾ ਪਿਆ। ਜਿਹੜਾ ਅੱਜ ਦਾ ਸਮਾਂ ਹੈ ਨਾ, ਬੇਨਤੀ ਨੂੰ ਸਮਝਿਓ, ਜਿਹੜਾ ਅੱਜ ਦਾ ਸਮਾਂ ਹੈ ਤੇ ਸਾਧ ਸੰਗਤ ਅੱਜ ਦੇ ਸਮੇਂ ਦੇ ਵਿੱਚ ਕੋਈ ਗੁਰੂ ਨਾਲ ਜੁੜਨਾ ਪਸੰਦ ਨਹੀਂ ਕਰਦਾ। ਸਤਿਗੁਰ ਦੇ ਨਾਮ ਤੋਂ ਸਾਰੇ ਦੂਰ ਹੋ ਰਹੇ ਨੇ। ਜਿੰਨੀ ਭਜਨ ਬੰਦਗੀ ਚਾਹੀਦੀ ਸੀ ਉਹ ਸਾਰੀ ਅੱਜ ਖਤਮ ਹੋ ਗਈ। ਕੋਈ ਵਿਰਲਾ ਬਚਿਆ ਹੋਏਗਾ ਤੇ ਸਾਰਿਆਂ ਦੇ ਕੋਲ ਉਹ ਚੀਜ਼ ਨਹੀਂ ਮਿਲ ਸਕਦੀ। ਅੱਜ OTT platform, social media, ਹੋਰ ਐਕਟੀਵਿਟੀਜ਼, ਸੰਸਾਰ ਦੇ ਵਿੱਚ ਜਿੰਨੀਆਂ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਇਹਨਾਂ ਨੇ ਕਿਤੇ ਨਾ ਕਿਤੇ ਭਜਨ ਬੰਦਗੀ ਤੋਂ ਲੋਕਾਂ ਦਾ ਧਿਆਨ ਉਖੇੜ ਕੇ ਰੱਖ ਦਿੱਤਾ। ਅੱਜ ਇੱਕ ਗਰਭਵਤੀ ਔਰਤ ਇੱਕ ਜਪਜੀ ਸਾਹਿਬ ਦਾ ਪਾਠ ਕਰਨ ਨੂੰ ਤਿਆਰ ਨਹੀਂ, ਇੱਕ ਸੁਖਮਨੀ ਸਾਹਿਬ ਦਾ ਪਾਠ ਕਰਨ ਨੂੰ ਤਿਆਰ ਨਹੀਂ। ਮੋਬਾਈਲ ਤੇ ਹੋਰ ਪਾਸੇ ਜੋ ਮਰਜ਼ੀ ਉਹ ਕਰੀ ਜਾਵੇ, ਮਨ ਅੱਕਦਾ ਨਹੀਂ, ਥੱਕਦਾ ਨਹੀਂ। ਤੇ ਸਾਧ ਸੰਗਤ, ਤੇ ਅੱਜ ਕੱਲ੍ਹ ਦੇ ਬੱਚੇ, ਅੱਜ ਕੱਲ੍ਹ ਦੀ ਨਿਊ ਜਨਰੇਸ਼ਨ ਆਪਾਂ ਵੇਖਦੇ ਹਾਂ ਫਿਰ ਕੈਸੀ ਹੈ। ਕਿਉਂਕਿ ਸਤਿਗੁਰ ਨੇ ਇਹ ਗੱਲ ਆਖੀ ਕਿ ਜਦੋਂ ਇੱਕ ਮਾਂ ਦੇ ਗਰਭ ਦੇ ਵਿੱਚ ਪਤਾ ਲੱਗਿਆ ਕਿ ਇੱਕ ਬੱਚੇ ਦਾ ਜਨਮ ਹੋ ਚੁੱਕਿਆ ਹੈ, ਗਰਭ ਧਾਰਨ ਹੋਣ ਤੋਂ ਬਾਅਦ ਇੱਕ ਮਾਂ ਜੇ ਗੁਰੂ ਦਾ ਸਹਾਰਾ ਲੈਂਦੀ ਹੈ ਤੇ ਉਹਦੇ ਬੱਚੇ ਦੀ ਲਿਵ ਜਿਹੜੀ ਹੈ ਉਹ ਧੁਰ ਪਰਮਾਤਮਾ ਨਾਲ ਜੁੜਦੀ ਹੈ। ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਜਿਹੜੇ ਹੋਏ ਨਾ, ਜਦੋਂ ਉਹਨਾਂ ਨੇ ਹੋਣਾ ਸੀ ਨਾ, ਉਹਨਾਂ ਦੀ ਮਾਂ 25 ਪਾਠ ਸੁਖਮਨੀ ਸਾਹਿਬ ਦੇ ਇੱਕ ਦਿਨ ਵਿੱਚ ਕਰਿਆ ਕਰਦੀ। 25 ਪਾਠ, ਹੁਣ 25 ਪਾਠ ਇੱਕ ਦਿਨ ਵਿੱਚ ਕਰਨ ਵਾਲੀ ਉਹ ਔਰਤ, ਉਹਦੀ ਕੁੱਖੋਂ ਕਿੱਡੇ ਮਹਾਨ ਸੂਰਮੇ ਯੋਧੇ ਨੇ ਜਨਮ ਲਿਆ, ਉਹ ਆਪਾਂ ਸਾਰੇ ਇਤਿਹਾਸ ਨੂੰ ਜਾਣਦੇ ਹਾਂ। ਮੈਂ ਬੇਨਤੀ ਤਾਂ ਕਰਕੇ ਸਾਂਝੀ ਕੀਤੀ, ਸਾਧ ਸੰਗਤ ਅੱਜ ਭਜਨ ਬੰਦਗੀ ਤੋਂ ਅਸੀਂ ਦੂਰ ਹਾਂ, ਕਿਉਂਕਿ ਇਹ ਸਮਾਂ ਉਦੋਂ ਵੀ ਸੀ, ਉਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਉਣਾ ਪਿਆ ਇਸ ਸੰਸਾਰ ਨੂੰ ਰਾਹ ਵਿਖਾਉਣ ਵਾਸਤੇ, ਇਸ ਸੰਸਾਰ ਨੂੰ ਸਿੱਧੇ ਮਾਰਗ ਤੇ ਪਾਉਣ ਵਾਸਤੇ। ਪਰ ਪਿਆਰਿਓ, ਇਸ ਸੰਸਾਰ ਨੂੰ ਸਿੱਧੇ ਮਾਰਗ ਤੇ ਪਾਉਣ ਵਾਸਤੇ ਗੁਰੂ ਨਾਨਕ ਸਾਹਿਬ ਆ ਗਏ, ਪਰ ਅੱਜ ਉਹੀ ਸਮਾਂ ਬਣ ਗਿਆ ਫੇਰ ਦੁਬਾਰੋਂ। ਤੇ ਸਾਧ ਸੰਗਤ, ਅੱਜ ਦਾ ਜਿਹੜਾ ਸਮਾਂ ਨਾ, ਅੱਜ ਕਲਯੁਗ ਨੇ ਸਾਨੂੰ ਆਪਣੀ ਗ੍ਰਿਫਤ ਵਿੱਚ ਲੈ ਲਿਆ। ਮੈਂ ਬੇਨਤੀ ਕਰਾਂ, ਕਹਿੰਦੇ ਯਿਸੂ ਮਸੀਹ ਆਪਾਂ ਵੇਖਦੇ ਹਾਂ ਨਾ, ਇਹ ਯਿਸੂ ਮਸੀਹ ਉਹ ਜਿਹੜੇ ਹੁੰਦੇ ਆ।
ਜਿਹੜਾ ਕ੍ਰਿਸਚਨ ਭਾਈਚਾਰਾ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕ੍ਰੋਸ ਵਾਲੇ, ਤੇ ਸਾਧ ਸੰਗਤ ਜਦੋਂ ਉਹਨਾਂ ਦੇ ਜਿਹੜੇ ਮਹਾਨ ਇਸ਼ਟ ਸੀ ਉਹਨਾਂ ਦੇ, ਕਿਉਂਕਿ ਸਿੱਖਾਂ ਦਾ ਜਿਹੜਾ ਮਕਸਦ ਹੈ ਉਹ ਕੇਵਲ ਗੁਰੂ ਗ੍ਰੰਥ ਸਾਹਿਬ ਹੈ। ਸਾਧ ਸੰਗਤ ਕਹਿੰਦੇ ਉਹਨਾਂ ਨੇ ਵੀ ਭਵਿੱਖਬਾਣੀ ਕਰ ਦਿੱਤੀ ਸੀ। ਅੱਜ ਤੋਂ 1600 ਸਾਲ ਪਹਿਲਾਂ ਇਹ ਗੱਲ ਜਿਹੜੀ ਹੈ ਕਾਫੀ ਪ੍ਰਚਲਿਤ ਹੋਈ ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਜੇ ਆਪਾਂ ਵਿਚਾਰਦੇ ਹਾਂ। ਸਾਧ ਸੰਗਤ ਕਹਿੰਦੇ ਉਸ ਵਕਤ ਉਹਨਾਂ ਨੇ ਕਿਹਾ, ਉਹਨਾਂ ਦੇ ਜਿਹੜੇ ਆਪਣੇ ਸ਼ਾਗਿਰਦ ਸੀ ਉਹਨਾਂ ਕੋਲ ਬੈਠੇ, ਉਹ ਕਹਿੰਦੇ ਈਸਾ ਮਸੀਹ ਜੀ ਸਾਨੂੰ ਦੱਸੋ ਕਿ ਸੰਸਾਰ ਦਾ ਉਤਾਰਾ ਕਿਵੇਂ ਹੋਏਗਾ, ਪਾਰ ਉਤਾਰਾ ਕਿਵੇਂ ਹੋ ਸਕਦਾ। ਉਹ ਕਹਿੰਦੇ ਅਸੀਂ ਵੇਖਿਆ ਹੈ ਉਹਦੇ ਪੱਥੇ ਵਿੱਚ ਤੀਰ ਨੇ, ਉਹਦੇ ਨੈਣਾਂ ਵਿੱਚ ਚਮਕ ਹੈ, ਉਹਦੇ ਸਿਰ ਦੇ ਉੱਤੇ ਸਜਾਈ ਹੋਈ ਦਸਤਾਰ ਜਿਹੜੀ ਹੈ, ਉਹਦੇ ਹੱਥ ਦੇ ਵਿੱਚ ਸ਼ਸਤਰ ਫੜੇ ਨੇ, ਤੇਗ ਫੜੀ ਹੈ, ਤੇ ਹਾਲਾਂਕਿ ਉਹਦਾ ਨਾਮ ਵੀ ਜਿਹੜਾ ਹੈ ਉਹ ਬੜਾ ਪਵਿੱਤਰ ਹੋਏਗਾ, ਜਿਹੜਾ ਧਰਤੀ ਨੂੰ ਸੰਭਾਲਣ ਵਾਲਾ। ਜੇ ਆਪਾਂ ਗੋਬਿੰਦ ਦੇ ਅਰਥ ਕਰੀਏ ਨਾ, ਗੋ ਪਲੱਸ ਬਿੰਦ, ਗੋ ਧਰਤੀ ਤੇ ਬਿੰਦ ਉਹਦੀ ਪਾਲਣਾ ਕਰਨ ਵਾਲਾ, ਤੇ ਗੋਬਿੰਦ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਰਫ ਇਸ਼ਾਰਾ ਹੋਇਆ। ਤੇ ਸਾਧ ਸੰਗਤ ਉਹਨਾਂ ਨੇ ਇਹ ਗੱਲ ਪਹਿਲਾਂ ਕਹਿ ਦਿੱਤੀ ਵੀ ਜੇ ਧਰਤੀ ਨੂੰ ਕੋਈ ਬਚਾਉਣ ਵਾਲਾ ਆਏਗਾ, ਜੇ ਇਸ ਸੰਸਾਰ ਨੂੰ ਬਚਾਉਣ ਵਾਲਾ ਪਾਪੀਆਂ ਤੋਂ ਅਪਰਾਧੀਆਂ ਤੋਂ ਕੋਈ ਆਏਗਾ, ਤੇ ਉਹ ਗੁਰੂ ਗੋਬਿੰਦ ਸਿੰਘ ਜੀ ਹੋਣਗੇ, ਕੋਈ ਹੋਰ ਨਹੀਂ ਹੋਏਗਾ। ਤੇ ਸਾਧ ਸੰਗਤ ਉਹਨਾਂ ਨੇ ਪਹਿਲਾਂ ਇਹ ਗੱਲ ਕਰ ਦਿੱਤੀ, ਪਰ ਅਸੀਂ ਅੱਜ ਹੋ ਕੇ ਵੀ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈਗੇ। ਅੱਜ ਅਸੀਂ ਮੰਨਣ ਨੂੰ ਤਿਆਰ ਨਹੀਂ ਹੈਗੇ। ਇਸ ਕਰਕੇ ਬੇਨਤੀ ਕਰਾਂ, ਮਨ ਮੇਰੇ ਸਤਿਗੁਰ ਕੈ ਭਾਣੈ ਚੱਲ, ਨਿਜ ਘਰ ਵਸਹਿ ਅੰਮ੍ਰਿਤ ਪੀਵਹਿ, ਤਾਂ ਸੁਖ ਲਹੈ ਮਹੱਲ। ਸਤਿਗੁਰ ਕਹਿੰਦੇ ਤਾਂ ਹੀ ਬਰਕਤਾਂ ਆਉਣਗੀਆਂ ਜੇ ਤੂੰ ਗੁਰੂ ਦੇ ਨਾਮ ਨਾਲ ਜੁੜੇਗਾ, ਉਹਦੇ ਭਾਣੇ ਵਿੱਚ ਚੱਲੇਗਾ, ਉਹਦੀ ਰਜ਼ਾ ਵਿੱਚ ਚੱਲੇਗਾ, ਤੇ ਫਿਰ ਉਹਦੀ ਰਜ਼ਾ ਵਿੱਚ ਚੱਲਣ ਤੋਂ ਬਾਅਦ ਹੀ ਤੈਨੂੰ ਸਭ ਕੁਝ ਸਮਝ ਪਏਗਾ ਪਿਆਰਿਆ। ਇੱਥੇ ਦੂਜਿਆਂ ਨੇ ਭਵਿੱਖਬਾਣੀਆਂ ਕਰਤੀਆਂ, ਪਰ ਅਸੀਂ ਆਪ ਜਿਹੜੇ ਆ ਅੱਜ ਗੁਰੂ ਤੋਂ ਦੂਰ ਹੋ ਕੇ ਬੈਠੇ ਹਾਂ। ਅਸੀਂ ਆਪ ਆਪਣੇ ਨੂੰ ਸਮਝਾਉਣ ਦੇ ਲਈ ਜ਼ੋਰ ਲਾ ਰੱਖਿਆ, ਪਰ ਸਾਡੇ ਸਮਝਣ ਲਈ ਤਿਆਰ ਹੀ ਹੈ। ਇਸ ਕਰਕੇ ਸਮਝੀਏ, ਇਤਿਹਾਸ ਨੂੰ ਸਮਝੀਏ, ਗੁਰੂ ਨੂੰ ਸਮਝੀਏ, ਉਹਦੀ ਰਜ਼ਾ ਨੂੰ ਸਮਝੀਏ। ਇਹੋ ਹੀ ਸਭ ਤੋਂ ਵੱਡੀ ਜਿਹੜੀ ਹੈ ਸਾਡੇ ਜੀਵਨ ਦੀ ਇੱਕ ਲਕੀਰ ਹੋਣੀ ਚਾਹੀਦੀ ਹੈ, ਇੱਕ ਬਹੁਤ ਵੱਡਾ ਮਕਸਦ ਹੋਣਾ ਚਾਹੀਦਾ। ਤੇ ਫਿਰ ਅਸੀਂ ਗੁਰੂ ਤੋਂ ਜੋ ਮਰਜ਼ੀ ਮੰਗੀਏ, ਜੋ ਚੀਜ਼ ਮਰਜ਼ੀ ਮੰਗਣ ਦੀ ਲੋੜ ਵੀ ਹੈ ਨਹੀਂ, ਬਿਨਾਂ ਮੰਗਿਆਂ ਸਾਡੀ ਝੋਲੀ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਪਾ ਦੇਣਗੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਅਣਮੰਗਿਆ ਦਾਨ ਦੇਵਣਾ, ਕਹੋ ਨਾਨਕ ਸੱਚ ਸੰਭਾਲ ਜੀਓ। ਕਹਿੰਦੇ ਜੋ ਮਰਜ਼ੀ ਮੰਗ ਲਈਂ ਤੇ ਬਿਨਾਂ ਮੰਗਿਆਂ ਤੇਰੀ ਝੋਲੀ ਵਿੱਚ ਸਤਿਗੁਰਾਂ ਨੇ ਪਾ ਦੇਣੀ ਹੈ। ਸਮਝੋ ਜਿਸ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।